Hello friends, welcome on A X Study channel. ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਜਨਰਲ ਨੌਲੇਜ ਦੇ ਕੁਝ ਕੁਐਸਚਨਾਂ ਬਾਰੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਪ੍ਰਾਈਵੇਟ ਜਾਂ ਸਰਕਾਰੀ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਬੈਲ ਆਈਕਨ ਤੇ ਆਲ ਨੋਟੀਫਿਕੇਸ਼ਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦੇਣਾ। ਹਾਂਜੀ, ਹੁਣ ਅਸੀਂ ਚੱਲਦੇ ਹਾਂ ਅੱਜ ਦੇ ਕੁਐਸਚਨ ਦੇ ਉੱਪਰ। ਲੋਹੜੀ ਦਾ ਤਿਉਹਾਰ ਕਿਸ ਦੇਵਤੇ ਦੀ ਪੂਜਾ ਨਾਲ ਸੰਬੰਧਿਤ ਹੈ? ਲੋਹੜੀ ਦਾ ਤਿਉਹਾਰ ਜੋ ਕਿ ਅਗਨੀ ਦੇਵਤੇ ਦੀ ਪੂਜਾ ਨਾਲ ਸੰਬੰਧਿਤ ਹੈ। ਇਸ ਦਿਨ ਜੋ ਕਿ ਅਗਨੀ ਦੀ ਪੂਜਾ ਕੀਤੀ ਜਾਂਦੀ ਹੈ। ਪੰਜਾਬ ਦਾ ਮਸ਼ਹੂਰ ਸ਼ਾਕਾਹਾਰੀ ਪਕਵਾਨ ਕਿਹੜਾ ਹੈ? ਇਸ ਦਾ ਆਨਸਰ ਹੈ ਸਰ੍ਹੋਂ ਦਾ ਸਾਗ, ਜੋ ਕਿ ਪੰਜਾਬ ਦਾ ਮਸ਼ਹੂਰ ਸ਼ਾਕਾਹਾਰੀ ਪਕਵਾਨ ਹੈ। ਅਗਸਤ ਦੋ ਹਜ਼ਾਰ ਉੱਨੀ ਵਿੱਚ ਕਿਹੜੇ ਪੁਰਾਣੇ ਰਾਜ ਨੇ ਆਪਣਾ ਰਾਜ ਦਾ ਦਰਜਾ ਗੁਆ ਦਿੱਤਾ ਸੀ? ਇਸ ਦਾ ਆਨਸਰ ਹੈ Jammu ਅਤੇ ਕਸ਼ਮੀਰ। ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਨੂੰ ਕਦੋਂ ਆਪਣੀ ਰਾਜਧਾਨੀ ਵਜੋਂ ਸਥਾਪਿਤ ਕੀਤਾ ਸੀ? ਇਸ ਦਾ ਆਨਸਰ ਹੈ ਸਤਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ। ਖਾਲਸੇ ਦੀ ਸਥਾਪਨਾ ਕਦੋਂ ਹੋਈ? ਖਾਲਸੇ ਦੀ ਸਥਾਪਨਾ ਜੋ ਕਿ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਵਿਸਾਖੀ ਵਾਲੇ ਦਿਨ ਕੀਤੀ ਸੀ। ਪੰਜਾਬ ਵਿੱਚ ਤੀਆਂ ਦਾ ਤਿਉਹਾਰ ਕੀ ਹੈ? ਤੀਆਂ ਦਾ ਤਿਉਹਾਰ ਜੋ ਕਿ ਔਰਤਾਂ ਦਾ ਨਾਚ ਤਿਉਹਾਰ ਹੈ। ਤੀਆਂ ਦੇ ਤਿਉਹਾਰ ਜੋ ਕਿ ਸਾਉਣ ਦੇ ਮਹੀਨੇ ਮਨਾਇਆ ਜਾਂਦਾ ਹੈ। ਕਿਸ ਸ਼ਹਿਰ ਨੂੰ ਪੰਜਾਬ ਦੇ ਸਾਇੰਸ ਸਿਟੀ ਵਜੋਂ ਜਾਣਿਆ ਜਾਂਦਾ ਹੈ? ਇਸ ਦਾ ਆਨਸਰ ਹੈ ਕਪੂਰਥਲਾ, ਜੋ ਕਿ ਕਪੂਰਥਲਾ ਵਿਖੇ ਜੋ ਕਿ ਪੰਜਾਬ ਦੇ ਵਿੱਚ ਜੋ ਕਿ ਸਾਇੰਸ ਸਿਟੀ ਹੈ। ਈਸਟ ਇੰਡੀਆ ਕੰਪਨੀ ਦੇ ਖਿਲਾਫ ਅਠਾਰਾਂ ਸੌ ਅਠਤਾਲੀ ਵਿੱਚ ਲਾਹੌਰ ਦੇ ਵਿਦਰੋਹ ਵਿੱਚ ਸਿੱਖਾਂ ਦਾ ਨੇਤਾ ਕੌਣ ਸੀ? ਇਸ ਦਾ ਆਨਸਰ ਹੈ ਚਤਰ ਸਿੰਘ ਅਟਾਰੀ ਵਾਲੀਆ, ਜੋ ਕਿ ਲਾਹੌਰ ਦੇ ਵਿਦਰੋਹ ਦੇ ਵਿੱਚ ਸਿੱਖਾਂ ਦੇ ਨੇਤਾ ਸਨ। ਗੁਰੂ ਗੋਬਿੰਦ ਸਿੰਘ ਜੀ ਕਿਸ ਸਾਲ ਜੋਤੀ ਜੋਤ ਸਮਾਏ? ਇਸ ਦਾ ਆਨਸਰ ਹੈ ਸਤਾਰਾਂ ਸੌ ਅੱਠ ਈਸਵੀ। ਪੰਜਾਬ ਵਿੱਚ ਜੈਨੀਆਂ ਦੀ ਬਹੁ ਗਿਣਤੀ ਕਿਸ ਸਥਾਨ ਨਾਲ ਸੰਬੰਧਿਤ ਹੈ? ਇਸ ਦਾ ਆਨਸਰ ਹੈ ਭਾਬੜਾ, ਜੋ ਕਿ ਭਾਬੜਾ ਵਿਖੇ ਜੋ ਕਿ ਜੈਨੀਆਂ ਦੀ ਗਿਣਤੀ ਜ਼ਿਆਦਾ ਹੈ।